ਗੱਲ ਇਹ ਕਿ ਜੇ ਪਰਾਲੀ ਦਾ ਸਾਡੇ ਕੋਲ ਅੱਗੇ ਨਿਕਾਸੀ ਨਹੀਂ ਹੋਊਗੀ, ਅਸੀਂ ਕੀ ਕਰੀਏ? ਖੇਤਾਂ 'ਚ ਅੱਗ ਲੱਗਦੀ ਪਈ ਹੈ ਤੇ ਉਹ ਬਰਬਾਦੀ ਕਰਦੀ ਹੈ, ਇਹੀ ਬੋਇਲਰ 'ਚ ਲੱਗ ਜਾਵੇ ਤੇ ਤੁਹਾਡਾ ਕੋਲਾ ਜਿਹੜਾ ਪੋਲੂਸ਼ਨ ਬਚਾ ਲਊਗੀ। ਜੇ ਇਹ ਪਿੰਡਾਂ ਦੇ ਵਿੱਚ ਸਾਡੀਆਂ ਮਸ਼ੀਨਾਂ ਲੱਗ ਜਾਂਦੀਆਂ, ਉੱਥੇ ਲੋਕਲ ਇੰਡਸਟਰੀ, ਲੋਕਲ ਇਕਨੋਮੀ 'ਚ ਕਿੰਨਾ ਫਰਕ ਪਊਗਾ। ਸਰਕਾਰ ਸੀਰੀਅਸਲੀ ਇਸ ਪਾਸੇ ਨੂੰ ਤੁਰ ਪਵੇ ਤਾਂ ਮੈਂ ਸਿਰਫ ਇਨਵਾਇਰਨਮੈਂਟ ਸਾਡਾ ਬਚ ਜਾਊ, ਸਾਡਾ ਪੰਜਾਬ ਬਚ ਜਾਊ। ਇਹਨੂੰ ਵਰਤੋਂ 'ਚ ਲੈ ਕੇ ਆਵਾਂਗੇ ਤਾਂ ਹੀ ਸਾਡੀ ਧਰਤ ਬਚਣੀ ਹੈ, ਤਾਂ ਹੀ ਸਾਡਾ ਮੁਲਕ ਬਚਣਾ, ਇੰਡੀਆ ਬਚਣਾ, ਤਾਂ ਹੀ ਪੰਜਾਬ ਬਚਣਾ, ਤਾਂ ਹੀ ਅਸੀਂ ਸਾਰੇ ਬਚਣਾ।
ਇਹ ਜਿਹੜੀ ਫੈਕਟਰੀ ਆ, ਬਹੁਤ ਵਧੀਆ ਫੈਕਟਰੀ ਆ।
ਕਿ ਜ਼ਹਿਰ ਦੀਆਂ ਜਿਹੜੀਆਂ ਚੀਜ਼ਾਂ ਉਹ ਤੁਸੀਂ ਸਾਨੂੰ ਇੱਥੇ ਲਾ ਰਹੇ ਆ, ਇੱਕ ਜਿਹੜੀ ਇਹ ਆਪਣੇ ਵਧੀਆ ਚੀਜ਼ ਆ, ਉਹ ਤੁਸੀਂ ਉਹਦੇ ਵਿਚਾਰੇ ਦਾ ਨਾਂ ਨਹੀਂ ਲੈ ਰਹੇ, ਨਾ ਉਹਦੀ ਕੋਈ ਮਦਦ ਕਰ ਰਹੇ। ਹੋਰਾਂ ਨੂੰ ਤੁਸੀਂ 80%, 90% ਸਬਸਿਡੀ ਤੇ ਲੋਨ ਦੇ ਰਹੇ ਆ।
ਦੇਖੋ, ਕਿਸਾਨਾਂ ਨਾਲ ਜਿਹੜੀ ਗੱਲਬਾਤ ਹੁੰਦੀ ਹੈ, ਕਿਸਾਨ ਕੋਈ ਵੀ ਆਪਣੇ ਦਿਲੋਂ ਕੋਈ ਅੱਗ ਲਗਾਉਣਾ ਚਾਹੁੰਦਾ ਨਹੀਂ। ਇਹੀ ਗੱਲਾਂ ਕਿਸਾਨਾਂ ਦੀਆਂ ਮਜਬੂਰੀਆਂ ਦੀਆਂ ਗੱਲਾਂ ਹੋ ਰਹੀਆਂ ਕਿ ਮਜਬੂਰੀ 'ਚ ਸਾਨੂੰ ਅੱਗ ਲਾਉਣੀ ਪੈਂਦੀ ਹੈ ਜਾਂ ਲਾਉਂਦਾ ਹੋਊਗਾ ਜਾਂ ਕੋਈ ਬੰਦੇ ਲਾਉਂਦੇ ਹੈ। ਤੇ ਗੱਲ ਇਹ ਹੈ ਕਿ ਜੇ ਪਰਾਲੀ ਦਾ ਸਾਡੇ ਕੋਲ ਅੱਗੇ ਨਿਕਾਸੀ ਨਹੀਂ ਹੋਊਗੀ, ਅਸੀਂ ਕੀ ਕਰੀਏ? ਹਜ਼ਾਰਾਂ ਰੁਪਏ ਖਰਚਦੇ ਆ, ਕਲੈਕਸ਼ਨ ਦੇ ਵਾਸਤੇ ਖਰਚਦੇ ਆ, ਅੱਗੇ ਨਿਕਾਸੀ ਨਹੀਂ ਹੁੰਦੀ। ਤੇ ਇਹ ਉਹਨਾਂ ਦੀ ਇੱਕ ਬੜੀ ਇੱਕ ਦੁੱਖ ਦੀ ਰਮਜ਼ ਹੈਗੀ ਹੈ, ਕਿਸਾਨ ਅੱਗੇ ਮਰਿਆ, ਅੱਗੇ ਕੀ ਕਰੂਗਾ? ਦੇਖੋ, ਉਹ ਸਭ ਆਪਣੋ ਆਪਣੀ ਟੈਕਨੋਲੋਜੀ ਹੈਗੀ ਹੈ। ਮੈਂ ਤਾਂ ਟੈਕਨੋਲੋਜੀ ਦੀ ਗੱਲ ਕਰਦਾ, ਮੈਨੂੰ ਤਾਂ ਆਪਣਾ ਪਤਾ ਹੈ ਕਿ ਪੇਟੈਂਟਡ ਟੈਕਨੋਲੋਜੀ ਹੈਗੀ ਹੈ, ਇਹ ਮੈਂ ਇੱਥੇ ਡਿਵੈਲਪ ਕੀਤੀ ਹੈ ਕਿ ਇਹਦੇ ਵਿੱਚ ਤੁਸੀਂ ਕਿਸੇ ਵੀ ਆਪਣਾ where there is fire there is some fuel, ਕੁਛ ਵੀ ਚੀਜ਼ ਜਿਸ 'ਚ ਅੱਗ ਲੱਗਦੀ ਹੈ ਨਾ ਜੀ, ਉਹਨੂੰ ਅਸੀਂ ਕੋਲੇ 'ਚ ਕਨਵਰਟ ਕਰ ਸਕਦੇ ਹਾਂ, ਕਿਉਂਕਿ ਬੇਸਿਕਲੀ ਤਾਂ ਫਿਊਲ ਤਾਂ ਹੈ ਹੀ ਹੈ ਨਾ ਪਰਾਲੀ। ਜੇ ਖੇਤਾਂ 'ਚ ਅੱਗ ਲੱਗਦੀ ਪਈ ਹੈ ਤੇ ਉਹ ਬਰਬਾਦੀ ਕਰਦੀ ਹੈ, ਇਹੀ ਬੋਇਲਰ 'ਚ ਲੱਗ ਜਾਵੇ ਤੇ ਤੁਹਾਡਾ ਕੋਲਾ ਜਿਹੜਾ ਪੋਲੂਸ਼ਨ ਬਚਾ ਲਊਗੀ। ਦੇਖੋ, NTPC ਜਿਹੜੀ ਹੈਗੀ ਹੈ ਜਾਂ ਥਰਮਲ ਪਲਾਂਟਸ ਹੈ, ਇੱਕ ਬੜਾ ਇੰਟਰਸਟਿੰਗ ਫੈਕਟ ਹੋਊਗਾ ਕਿ ਸਾਰਾ ਚਾਹੇ ਥਰਮਲ ਪਲਾਂਟਸ ਹੈ ਜਾਂ ਸਟੀਲ ਇੰਡਸਟਰੀ ਹੈ ਜਾਂ ਸੀਮੈਂਟ ਇੰਡਸਟਰੀ ਹੈ, ਇਸ ਵੇਲੇ ਇਹਨਾਂ ਤੇ ਸਰਕਾਰ ਦਾ ਡੰਡਾ ਹੈ ਕਿ ਕੋਲਾ ਬੰਦ ਕਰਕੇ ਬਾਇਓਕੋਲ ਤੇ ਆਉਣ। NTPC ਹੈ ਜਾਂ ਥਰਮਲ ਪਲਾਂਟਸ ਹੈ, ਜਦੋਂ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਵੀ ਕੋਲੇ ਦਾ ਸਬਸਟੀਟਿਊਟ ਚਾਹੀਦਾ, ਉਹਨਾਂ ਨੂੰ ਬਾਇਓਮਾਸ ਦੇ ਬਰਾਊਨ ਪੈਲਟਸ ਨਹੀਂ ਚਾਹੀਦੇ, ਉਹ ਸਿੱਧਾ ਬਾਲਣ ਦੀ ਤੌਰ, ਉਹਨਾਂ ਨੂੰ ਕੋਲੇ ਦਾ ਸਬਸਟੀਟਿਊਟ ਇਹੀ ਟੈਕਨੋਲੋਜੀ ਹੈ, ਐਕਸੈਪਟ ਕੀਤੀ ਜਾ ਰਹੀ ਹੈ। ਟਾਈਮ ਦੇ ਨਾਲ ਟਾਈਮ ਲੱਗਦਾ ਹੈ, ਮੈਂ ਕਹਿੰਦਾ ਉਹਨਾਂ ਟਾਈਮ ਲੱਗਦਾ, ਹੁਣ ਉਸ ਟੈਕਨੋਲੋਜੀ ਨੂੰ ਐਕਸੈਪਟੈਂਸ ਬਣਦੀ ਪਈ ਹੈ। ਕਿਸਾਨ ਆਗੂ ਪੂਰੇ ਇਹਦੇ ਵਿੱਚ ਪੂਰਾ ਦੇਖੋ, ਇਹ ਤਾਂ ਮਿਲ ਜੁਲ ਕੇ ਕਰਨ ਵਾਲੀ ਚੀਜ਼ ਹੈ। ਕਿਸਾਨ ਆਗੂ ਸਾਨੂੰ ਪਰਾਲੀ ਇਕੱਠੀ ਕਰਕੇ ਦੇਣ ਨੂੰ ਤਿਆਰ ਹੈ, ਸਾਡਾ ਸਹਿਯੋਗ ਕਰਨ ਨੂੰ ਤਿਆਰ ਹੈ। ਲੋਕਲ ਇੰਡਸਟਰੀ ਡਿਵੈਲਪ ਹੋ ਜਾਊਗੀ ਜੇ ਇਹ ਪਿੰਡਾਂ ਦੇ ਵਿੱਚ ਸਾਡੀਆਂ ਮਸ਼ੀਨਾਂ ਲੱਗ ਜਾਂਦੀਆਂ, ਉੱਥੇ ਲੋਕਲ ਇੰਡਸਟਰੀ, ਲੋਕਲ ਇਕਨੋਮੀ 'ਚ ਕਿੰਨਾ ਫਰਕ ਪਊਗਾ। ਇੱਕ ਸਿਆਣਾ ਮੈਨੂੰ ਜਾਣਕਾਰ ਦੱਸਦਾ ਪਿਆ ਕਿ ਜੇ ਪਰਾਲੀ ਜਾਂ ਫਿਊਲ ਵੱਲ ਤੁਰ ਪੈਂਦੇ ਆ ਨਾ, 3 ਲੱਖ ਕਰੋੜ ਪੰਜਾਬ ਦੀ ਇਕਨੋਮੀ 'ਚ ਜੁੜ ਜਾਊ, ਇੰਨਾ ਵੱਡਾ ਕੰਮ ਹੈਗਾ।
ਕਿਸਾਨ ਸਾਡੇ ਨਾਲ ਕੰਮ ਕਰਨ ਨੂੰ ਤਿਆਰ ਹੈ, ਸਰਕਾਰ ਸੀਰੀਅਸਲੀ ਇਸ ਪਾਸੇ ਨੂੰ ਤੁਰ ਪਵੇ ਤਾਂ ਮੈਂ ਸਿਰਫ ਇਨਵਾਇਰਨਮੈਂਟ ਸਾਡਾ ਬਚ ਜਾਊ, ਸਾਡਾ ਪੰਜਾਬ ਬਚ ਜਾਊ, ਸਾਡਾ ਇੰਡੀਆ ਦੇ ਵਿੱਚ ਗ੍ਰੀਨ ਐਨਰਜੀ ਮਿਲ ਜਾਊ, ਸਾਡੀ ਡਿਪੈਂਡੈਂਸੀ ਦੂਜੇ ਮੁਲਕਾਂ ਤੇ ਖਤਮ ਹੋ ਜਾਊਗੀ ਫਿਊਲ ਦੇ ਲਈ। ਤੇ ਇੱਕ ਐਸਾ ਪ੍ਰੋਡਕਟ ਹੈ ਜਿਹੜਾ ਕਿ ਆਉਣ ਵਾਲੇ ਸਾਡੀ ਜਿੰਸਾਂ ਦੇ ਲਈ, ਆਉਣ ਵਾਲੀ ਜਨਰੇਸ਼ਨਸ ਦੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਰੀਨਿਊਏਬਲ ਐਨਰਜੀ ਦੀ ਇੱਕ ਬਹੁਤ ਵੱਡੀ ਸੋਰਸ ਆ ਬਾਇਓਮਾਸ ਜਾਂ ਐਗਰੀਕਲਚਰ ਰੈਜ਼ੀਡਿਊ ਬੋਲਦੇ ਨੇ। ਇਹ ਇੱਕ ਜ਼ਰੂਰੀ ਸੋਰਸ ਨੂੰ ਖੇਤਾਂ 'ਚ ਸੜ ਗਈ, ਖੇਤਾਂ 'ਚ ਅੱਗ ਲੱਗ ਗਈ, ਇਹਨੂੰ ਵਰਤੋਂ 'ਚ ਲੈ ਕੇ ਆਵਾਂਗੇ ਤਾਂ ਹੀ ਸਾਡੀ ਧਰਤ ਬਚਣੀ ਹੈ, ਤਾਂ ਹੀ ਸਾਡਾ ਮੁਲਕ ਬਚਣਾ, ਇੰਡੀਆ ਬਚਣਾ, ਤਾਂ ਹੀ ਪੰਜਾਬ ਬਚਣਾ, ਤਾਂ ਹੀ ਅਸੀਂ ਸਾਰੇ ਬਚਣੇ। ਦੇਖੋ, ਇਹਦੇ ਵਿੱਚ ਇੱਕ ਸਰਕਾਰ ਦੇ ਕੋਲੋਂ ਸਾਨੂੰ ਇੰਨੇ ਕੁ ਸਹਿਯੋਗ ਦੀ ਉਮੀਦ ਕਰਦੇ ਆ ਕਿ ਸਾਡਾ ਜਿਹੜਾ ਕਿਸਾਨਾਂ ਨੂੰ ਇਹਦੇ ਲਈ ਇੱਕ ਹੁੰਗਾਰਾ ਦੇਣ, ਹੁੰਗਾਰਾ ਵੀ ਸਰਕਾਰ ਕੋਲੋਂ ਮਿਲ ਜਾਂਦਾ ਹੈ ਤੇ ਸਾਡੇ ਲਈ ਰਸਤੇ ਬਹੁਤ ਸਾਰੇ ਖੁੱਲ੍ਹ ਜਾਂਦੇ ਆ। ਇੰਡਸਟਰੀਜ਼ ਪੈਸਾ ਲਾਉਣ ਨੂੰ ਤਿਆਰ ਹੈ ਇਸ ਟੈਕਨੋਲੋਜੀ ਤੇ, ਕਿਸਾਨ ਸਾਨੂੰ ਪਰਾਲੀ ਇਕੱਠੀ ਕਰਕੇ ਦੇਣ ਨੂੰ ਜਾਂ ਹੋਰ ਜਿਹੜੀਆਂ ਹੋਰ ਇਹੋ ਜਿਹੀ ਐਨਰਜੀ ਕ੍ਰੌਪਸ ਬਣਾਉਣ ਦੇ ਲਈ ਤਿਆਰ ਹੈਗਾ। ਜਿਹੜੇ ਤੁਹਾਡੇ ਥਰਮਲ ਪਲਾਂਟਸ ਆ ਉਹਨਾਂ ਨੂੰ ਫਿਰ ਕੋਲੇ ਦੀ ਲੋੜ ਹੈ। ਸਾਡੇ ਕੋਲ ਇੱਕ ਐਨਰਜੀ ਡੈਫੀਸਿਟ ਕੰਟਰੀ ਹੈਗਾ, ਸਾਡੇ ਕੋਲ ਐਨਰਜੀ ਦਾ ਆਪਣੀ ਹੈ ਹੀ ਕੋਈ ਨਹੀਂ ਜੀ। ਇਹਨੂੰ ਮੈਂ ਬਾਰ-ਬਾਰ ਕਹਿੰਦਾ ਹੁੰਦਾ, ਗ੍ਰੀਨ ਰੈਵੋਲੂਸ਼ਨ ਆਈ ਸੀ, ਗ੍ਰੀਨ ਰੈਵੋਲੂਸ਼ਨ ਵੇਲੇ ਤੁਸੀਂ ਉਹਨਾਂ ਨੂੰ MSP ਵੀ ਦਿੱਤੀ ਕਿਸਾਨਾਂ ਨੂੰ, ਤੁਸੀਂ ਖਾਦਾਂ ਵੀ ਦਿੱਤੀਆਂ, ਤੁਸੀਂ ਟਰੈਕਟਰ ਵੀ ਦਿੱਤੇ, ਤੁਸੀਂ ਪੰਪਾਂ ਲਈ ਲੋਨ ਵੀ ਦਿੱਤੇ, ਤੁਸੀਂ ਬੀਜ ਵੀ ਦਿੱਤੇ। ਇਹ ਦੁਬਾਰਾ ਤੋਂ ਐਨਰਜੀ ਬਣਾਉਣ ਦੇ ਲਈ ਵੀ ਤੁਹਾਨੂੰ ਇੱਦਾਂ ਦਾ ਹੀ ਇੱਕ ਰੈਵੋਲੂਸ਼ਨ ਲੈ ਕੇ ਆਉਣ ਦੀ ਲੋੜ ਹੈ ਤਾਂ ਜੋ ਹਾਲਾਤ ਬਦਲ ਜਾਣ।
ਇਕੱਲੀ ਪਰਾਲੀ ਦਾ ਹੀ ਨਹੀਂ ਹੱਲ ਨਿਕਲਦਾ ਪਿਆ ਜਾ ਰਿਹਾ। ਇਹਦੇ ਵਿੱਚ ਜਿਹੜਾ ਕਣਕ ਦਾ ਨਾੜ ਆ, ਇਹਦੇ ਵਿੱਚ ਗੰਨੇ ਦੀ ਖੋਰੀ ਆ, ਜਾਂ ਸਰ੍ਹੋਂ ਦਾ ਮਤਲਬ ਕਿ ਫੂਸ ਆ, ਜਾਂ ਮੂੰਗਫਲੀ ਦਾ ਮਤਲਬ ਛਿਲਕਾ ਆ, ਉਹ ਹਰ ਇੱਕ ਚੀਜ਼ ਦਾ ਹੱਲ ਨਿਕਲਦਾ ਜਾ ਰਿਹਾ ਕਿ ਇਹ ਜਿਹੜੀ ਫੈਕਟਰੀ ਆ ਬਹੁਤ ਵਧੀਆ ਫੈਕਟਰੀ ਆ। ਮੇਰਾ ਖਿਆਲ ਜੇ ਇਹੋ ਜਿਹੀ ਫੈਕਟਰੀਆਂ ਨੂੰ ਸਰਕਾਰ ਪਹਿਲ ਦੇਵੇ ਤਾਂ ਜਿਹੜਾ ਕਿ ਆਪਣਾ ਭਾਰਤ ਆ ਨੰਬਰ 1 'ਤੇ ਆ ਸਕਦਾ। ਪਰ ਸਰਕਾਰਾਂ ਪਤਾ ਨਹੀਂ ਕਿਉਂ ਜਿਹੜੀਆਂ ਕਿ ਆਹ ਗ੍ਰੀਨ ਐਨਰਜੀ ਲਾਈਆਂ ਬਾਇਓਗੈਸ ਵਾਲੀਆਂ ਫੈਕਟਰੀਆਂ, ਨਾ ਉਹਨੂੰ ਬਾਇਓਗੈਸ ਦਾ ਗ੍ਰੀਨ ਐਨਰਜੀ ਦਾ ਦਿੱਤਾ ਜਾਂਦਾ, ਪਰ ਉਹਦੇ ਵਿੱਚੋਂ ਗੈਸਾਂ ਦੂਜੀਆਂ ਤਿਆਰ ਕੀਤੀਆਂ ਜਾਂਦੀਆਂ, ਜਿਹੜੀ ਉਹਦੀ ਵੇਸਟ ਆ ਜਦੋਂ ਜ਼ਮੀਨ 'ਤੇ ਸਿੱਟਦੇ ਆ, ਕਿਸੇ ਧਰਤੀ 'ਤੇ ਪਾਉਂਦੇ, ਉੱਥੇ 2-2 ਸਾਲ ਫਸਲ ਨਹੀਂ ਹੁੰਦੀ। ਇੰਨਾ ਜ਼ਿਆਦਾ ਮੰਦਾ ਹਾਲ, ਉਹਦੇ ਵਿੱਚ ਸਾਡੇ ਥੱਲੇ ਪੱਤਣਾਂ ਦਾ ਪਾਣੀ ਖਰਾਬ, ਜਿਹੜਾ ਪੋਲਿਊਸ਼ਨ ਆ ਇੰਨਾ ਫੈਲਦਾ 10 ਕਿਲੋਮੀਟਰ ਤੱਕ, ਮਤਲਬ ਇੰਨਾ ਪੋਲਿਊਸ਼ਨ ਹੋ ਜਾਂਦਾ ਕਿ ਪਿੰਡਾਂ ਦੇ ਵਿੱਚ ਜੀ ਦੱਸਦੇ ਸੀ ਜ਼ਿਮੀਂਦਾਰ ਕਿਸਾਨ ਭਰਾ ਔਰ ਆਮ ਪਬਲਿਕ ਸਾਰੀ ਕਿ ਜਦੋਂ ਰੋਟੀ ਖਾਣ ਵੇਲੇ ਕਈ ਵਾਰੀ ਹਵਾ ਇੱਦਾਂ ਦੀ ਆ ਜਾਂਦੀ ਸੀ, ਉਸੇ ਵੇਲੇ ਉੱਥੇ ਉਲਟੀ ਆ ਜਾਂਦੀ ਸੀ, ਡੱਬੇ ਖੁੱਲ੍ਹੇ ਦੇ ਖੁੱਲ੍ਹੇ ਰਹਿ ਜਾਂਦੇ ਸੀ ਅਤੇ ਰੋਟੀ ਖਾਧੀ ਜਿਹੜੀ ਉਹ ਪਚਦੀ ਨਹੀਂ, ਉਹਦੇ ਨਾਲ ਪੇਟ ਦੀ ਖਰਾਬੀ, ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ, ਕੈਂਸਰ ਵਰਗੀਆਂ ਹੋਰ ਭਿਆਨਕ ਬਿਮਾਰੀਆਂ।
ਇਹ ਸਰਕਾਰ ਜਿਹੜੀ ਸੈਂਟਰ ਦੀ ਹੈ, ਇਸ ਗੱਲੋਂ ਇਹ ਨਿਕੰਮੀ ਆ। ਮੈਂ ਤੈਨੂੰ ਕਹੂੰਗਾ ਵੀ ਤੁਸੀਂ ਇੱਦਾਂ ਦੀ ਦੱਸੋ, ਇੱਦਾਂ ਦੇ ਬੰਦੇ ਨੇ ਤਿਆਰ ਕੀਤੀ ਗਈ ਆ, ਸਭ ਕੁਛ ਕੀਤਾ ਗਿਆ ਆ, ਤੁਸੀਂ ਇੱਕ ਜ਼ਹਿਰ ਦੀਆਂ ਜਿਹੜੀਆਂ ਚੀਜ਼ਾਂ ਉਹ ਤੁਸੀਂ ਸਾਨੂੰ ਇੱਥੇ ਲਾ ਰਹੇ ਆ। ਇੱਕ ਜਿਹੜੀ ਇਹ ਆਪਣੇ ਵਧੀਆ ਚੀਜ਼ ਆ, ਉਹ ਤੁਸੀਂ ਉਹਦੇ ਵਿਚਾਰੇ ਦਾ ਨਾਂ ਨਹੀਂ ਲੈ ਰਹੇ, ਨਾ ਉਹਦੀ ਤੁਸੀਂ ਕੋਈ ਮਦਦ ਕਰ ਰਹੇ। ਹੋਰਾਂ ਨੂੰ ਤੁਸੀਂ 80%, 90% ਸਬਸਿਡੀ ਤੇ ਲੋਨ ਦੇ ਰਹੇ ਆ, ਕਿਤੇ ਇਹਨੂੰ ਵੀ ਦੇ ਦਿਓ। ਇਹ ਤਾਂ ਮੈਂ ਕਹਿੰਦਾ ਵੀ ਜੇਕਰ ਆਪਣੇ ਨਾ ਤਿਆਰ ਹੋ ਜਾਏ ਪੂਰਾ, ਇਹ ਤਾਂ ਸਾਡੇ ਇੱਕ ਇੱਕ ਪਿੰਡ ਦੇ ਵਿੱਚ ਤਿਆਰ ਹੋ ਜਾਊਗੀ।
ਉੱਥੋਂ ਕੋਲਾ ਵੀ ਲਿਆ ਸਕਦੇ ਆ। ਜਿਹੜਾ ਕਿਸਾਨ ਭਰਾ ਆ, ਉਹ ਆਪਣਾ ਜਿਹੜਾ ਇਹਨਾਂ ਨੇ ਦੱਸਿਆ ਵੀ ਤੁਹਾਨੂੰ ਸਾਨੂੰ ਆਹ ਚੀਜ਼ਾਂ ਚਾਹੀਦੀਆਂ, ਉਹ ਅਸੀਂ ਬੀਜ ਕੇ ਅਸੀਂ ਸਮਾਂ ਆਪ ਵੇਚਾਂਗੇ ਤੇ ਉਹਦੇ 'ਚ ਸਾਡਾ ਪਰਾਲੀ ਦਾ ਵੀ ਫਾਇਦਾ ਹੋ ਜਾਊਗਾ। ਜਿਹੜਾ ਇਹ ਰੋਜ਼ ਹੀ ਹੈ ਨਾ ਪਰਾਲੀ ਤੇ ਪਰਚਾ ਹੋ ਗਿਆ, ਪਰਾਲੀ ਤੇ ਦਿੱਲੀ ਨੂੰ ਧੂੰਆਂ ਚਲੇ ਗਿਆ, ਪਰਾਲੀ ਤੇ ਆਹ ਕੰਮ ਹੋ ਗਿਆ, ਲੈ ਅਸੀਂ ਮੁੜ ਕੇ ਝੋਨਾ ਨਾ ਬੀਜਾਂਗੇ, ਅਸੀਂ ਸਮਾਂ ਆਹ ਚੀਜ਼ ਬੀਜਾਂਗੇ ਤੇ ਇਹ ਪਰਾਲੀ ਦਾ ਖਤਮ ਹੀ ਹੋ ਜਾਊਗਾ, ਨਾਲੇ ਸਾਡਾ ਪਾਣੀ ਬਚ ਜਾਊ, ਨਾਲੇ ਸਾਡੀ ਬੱਤੀ ਬਚ ਜਾਊਗੀ। ਸਾਨੂੰ ਤਾਂ ਸਮਾਂ ਕਿੰਨਾ ਫਾਇਦਾ ਹੋ ਜਾਣਾ ਜੇ ਕਿਤੇ ਇਹ ਫੈਕਟਰੀ ਲੱਗ ਜਾਏ।